ਜਿਸ ਵਰਗਾ ਨਾ ਕੋਈ ਦੂਜਾ ਦਰ, ਨਕੋਦਰ, ਜਿੱਥੇ ਬ੍ਰਹਮ ਗਿਆਨੀਆਂ ਨੇ ਜਨਮ ਲਿਆ ਤੇ ਇਸ ਧਰਤੀ ਨੂੰ ਭਾਗ ਲੱਗ ਗਏ। ਆਜ਼ਾਦੀ ਤੋਂ ਪਹਿਲਾਂ ਦੀ ਗੱਲ ਹੈ ਕਿ ਫਕੀਰ ਬਾਬਾ ਸ਼ੇਰੇ ਸ਼ਾਹ ਜੀ ਪਾਕਿਸਤਾਨ ਤੋਂ ਪੰਜਾਬ ਆਏ, ਜਿਨ੍ਹਾਂ ਰਹਿਣ ਦੇ ਲਈ ਨਕੋਦਰ ਦੀ ਧਰਤੀ ਨੂੰ ਚੁਣਿਆ, ਜੋ ਵੀਰਾਨਿਆਂ ਦੇ ਜੰਗਲਾਂ ਦੇ ਵਿੱਚ ਹੀ ਰਹਿਣਾ ਪਸੰਦ ਕਰਦੇ ਸਨ। ਬਾਬਾ ਜੀ ਕਿਸੇ ਨੂੰ ਆਪਣੇ ਕੋਲ ਆਉਣ ਤੋਂ ਰੋਕਦੇ ਸੀ ਤਾਂ ਜੋ ਉਹਨਾਂ ਦੀ ਇਬਾਦਤ ਦੇ ਵਿੱਚ ਵਿਘਨ ਨਾ ਪਵੇ। ਕਦੇ-ਕਦੇ ਛੋਟੇ ਪੱਥਰ ਵੀ ਚੁੱਕ ਕੇ ਲੋਕਾਂ ਨੂੰ ਮਾਰਦੇ ਤਾਂ ਕਿ ਉਹਨਾਂ ਨੂੰ ਲੋਕ ਪਾਗਲ ਸਮਝਣ ਅਤੇ ਉਹਨਾਂ ਦੇ ਕੋਲ ਨਾ ਆਉਣ। ਉਹ ਆਪਣਾ ਜ਼ਿਆਦਾਤਰ ਵਕਤ ਰੱਬ ਦੀ ਇਬਾਦਤ ਦੇ ਵਿੱਚ ਹੀ ਲਗਾਉਂਦੇ ਅਤੇ ਵਾਰਿਸ ਸ਼ਾਹ ਦੀ ਹੀਰ ਪੜ੍ਹਦੇ ਹੁੰਦੇ ਸਨ। ਨਕੋਦਰ ਸ਼ਹਿਰ ਦੇ ਵਿੱਚ ਇੱਕ ਜੈਲਦਾਰਾਂ ਦਾ ਪਰਿਵਾਰ ਸੀ, ਜੋ ਕਿ ਪੀਰਾਂ ਫਕੀਰਾਂ ਦੀ ਸੇਵਾ ਦੇ ਲਈ ਸਦਾ ਤਤਪਰ ਰਹਿੰਦਾ। ਇੱਕ ਵਾਰ ਉਹਨਾਂ ਦੇ ਘਰ ਇੱਕ ਫਕੀਰ ਆਏ, ਜਿਨ੍ਹਾਂ ਦੀ ਉਹਨਾਂ ਨੇ ਬਹੁਤ ਸੇਵਾ ਕੀਤੀ ਅਤੇ ਫਕੀਰ ਨੇ ਖੁਸ਼ ਹੋ ਕੇ ਕਿਹਾ ਕਿ ਮੰਗੋ ਜੋ ਮੰਗਣਾ ਚਾਹੋ। ਉਹਨਾਂ ਕਿਹਾ ਕਿ ਰੱਬ ਦਾ ਦਿੱਤਾ ਸਭ ਕੁਝ ਹੈ, ਬਸ ਇੱਕ ਰੱਬ ਦਾ ਨਾਮ ਹੀ ਚਾਹੀਦਾ ਹੈ। ਫਕੀਰ ਨੇ ਕਿਹਾ ਕਿ ਇੱਕ ਨਹੀਂ ਬਲਕਿ ਦੋ ਭਗਵਾਨ ਦਾ ਨਾਮ ਲੈਣ ਵਾਲੇ ਤੁਹਾਡੇ ਘਰ ਪੈਦਾ ਹੋਣਗੇ। ਇਸ ਮਗਰੋਂ ਉਸ ਪਰਿਵਾਰ ਦੇ ਵਿੱਚ ਜਲਦ ਹੀ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਵਿਦਿਆ ਸਾਗਰ ਰੱਖਿਆ ਗਿਆ, ਜਿਨ੍ਹਾਂ ਨੂੰ ਅੱਜ ਅਸੀਂ ਬਾਬਾ ਮੁਰਾਦ ਸ਼ਾਹ ਜੀ ਦੇ ਨਾਮ ਦੇ ਨਾਲ ਜਾਣਦੇ ਹਾਂ। ਬਾਬਾ ਜੀ ਹੋਣੀ ਤਿੰਨ ਭਰਾ ਸਨ। ਬਾਬਾ ਜੀ ਘਰ ਦੇ ਵਿੱਚ ਸਭ ਤੋਂ ਛੋਟੇ, ਪੜ੍ਹਾਈ ਲਿਖਾਈ ਦੇ ਵਿੱਚ ਹੁਸ਼ਿਆਰ ਅਤੇ ਉਸ ਜ਼ਮਾਨੇ ਦੇ ਵਿੱਚ ਵੀ ਉਹ ਬਹੁਤ ਅੱਗੇ ਤੱਕ ਪੜ੍ਹ ਗਏ। ਪੜ੍ਹਾਈ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਨੌਕਰੀ ਸ਼ੁਰੂ ਕਰ ਦਿੱਤੀ। ਬਾਬਾ ਜੀ ਬਿਜਲੀ ਬੋਰਡ ਦਿੱਲੀ ਦੇ ਵਿੱਚ SDO ਦੇ ਅਹੁਦੇ 'ਤੇ ਕੰਮ ਕਰਦੇ ਸੀ। ਜਿੱਥੇ ਬਾਬਾ ਜੀ ਕੰਮ ਕਰਦੇ ਸੀ, ਉੱਥੇ ਹੀ ਉਹਨਾਂ ਦੇ ਨਾਲ ਇੱਕ ਮੁਸਲਮਾਨ ਲੜਕੀ ਵੀ ਕੰਮ ਕਰਦੀ। ਮੁਰਾਦ ਸ਼ਾਹ ਜੀ ਉਸ ਦੇ ਨਾਲ ਰੂਹਾਨੀ ਪਿਆਰ ਕਰਦੇ ਸਨ। ਇੱਕ ਦਿਨ ਉਸ ਕੁੜੀ ਨੇ ਕਿਹਾ ਕਿ ਉਸ ਦਾ ਵਿਆਹ ਪੱਕਾ ਹੋ ਗਿਆ। ਆ ਕੇ ਫਿਰ ਬਾਬਾ ਮੁਰਾਦ ਸ਼ਾਹ ਜੀ ਨੂੰ ਕਿਹਾ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ ਤਾਂ ਪਹਿਲਾਂ ਮੁਸਲਮਾਨ ਬਣ ਜਾ। ਇਹ ਸੁਣ ਕੇ ਬਾਬਾ ਜੀ ਨੇ ਘਰ ਵਾਪਸ ਜਾਣ ਦਾ ਫੈਸਲਾ ਕੀਤਾ, ਨੌਕਰੀ ਛੱਡੀ ਅਤੇ ਇਸ ਤਰ੍ਹਾਂ ਦੇ ਨਾਲ ਦੁਨੀਆ ਦੀ ਹਰ ਚੀਜ਼ ਦੇ ਨਾਲ ਮੋਹ ਟੁੱਟ ਗਿਆ। ਉਹਨਾਂ ਨੇ ਵਾਰਿਸ ਸ਼ਾਹ ਦੀ ਹੀਰ ਕਿਤਾਬ ਖਰੀਦੀ ਅਤੇ ਹੀਰ ਪੜ੍ਹਦੇ ਪੜ੍ਹਦੇ ਹੀ ਆਪਣੇ ਸ਼ਹਿਰ ਨਕੋਦਰ ਦੇ ਵੱਲ ਪੈਦਲ ਹੀ ਚੱਲ ਪਏ।
ਰਸਤੇ ਦੇ ਵਿੱਚ ਜਿੰਨੇ ਵੀ ਧਾਰਮਿਕ ਸਥਾਨ ਆਏ, ਉੱਥੇ ਉਹ ਮੱਥਾ ਟੇਕਦੇ ਗਏ ਅਤੇ ਨਕੋਦਰ ਪਹੁੰਚ ਗਏ। ਜਦੋਂ ਘਰ ਦੇ ਕੋਲ ਪਹੁੰਚੇ ਤਾਂ ਉਹਨਾਂ ਨੂੰ ਬਾਬਾ ਸ਼ੇਰੇ ਸ਼ਾਹ ਜੀ ਦੇ ਦਰਸ਼ਨ ਹੋਏ। ਸ਼ੇਰੇ ਸ਼ਾਹ ਜੀ ਨੇ ਆਵਾਜ਼ ਮਾਰੀ, "ਓ ਵਿਦਿਆ ਸਾਗਰ, ਕਿੱਥੇ ਚੱਲਿਆ?" ਬਾਬਾ ਜੀ ਨੇ ਸੋਚਿਆ ਕਿ ਇਹ ਕੋਈ ਰੂਹਾਨੀ ਬੰਦਾ ਲੱਗਦਾ ਹੈ। ਬਾਬਾ ਜੀ ਕੋਲ ਗਏ ਤਾਂ ਸ਼ੇਰੇ ਸ਼ਾਹ ਜੀ ਕਹਿੰਦੇ, "ਕਿਉਂ ਫਿਰ, ਮੁਸਲਮਾਨ ਬਣਨਾ?" ਬਾਬਾ ਜੀ ਕਹਿੰਦੇ, "ਹਾਂਜੀ, ਬਣਨਾ।" ਸ਼ੇਰੇ ਸ਼ਾਹ ਜੀ ਕਹਿੰਦੇ, "ਜਾ ਫਿਰ ਇੱਕ ਵਾਰ ਆਪਣੇ ਘਰਦਿਆਂ ਨੂੰ ਮਿਲ ਆ ਤੇ ਆ ਕੇ ਟੁੱਟੀ ਪਿਆਰ ਦੀ ਤਾਰ ਨੂੰ ਰੱਬ ਦੇ ਨਾਲ ਜੋੜ ਲੈ। ਫਿਰ ਨਾ ਮੁਸਲਮਾਨ ਦੀ ਲੋੜ, ਨਾ ਹਿੰਦੂ ਦੀ।" ਬਾਬਾ ਮੁਰਾਦ ਸ਼ਾਹ ਜੀ ਘਰ ਜਾ ਕੇ ਸਾਰਿਆਂ ਨੂੰ ਮਿਲ ਆਏ ਅਤੇ ਸ਼ੇਰੇ ਸ਼ਾਹ ਜੀ ਦੇ ਕੋਲ ਹੀ ਰਹਿ ਕੇ ਉਹਨਾਂ ਦੀ ਸੇਵਾ ਕਰਨ ਲੱਗ ਪਏ। ਬਾਬਾ ਸ਼ੇਰੇ ਸ਼ਾਹ ਜੀ ਦੇ ਵੱਲੋਂ ਉਹਨਾਂ ਨੂੰ ਕਾਫੀ ਇਮਤਿਹਾਨ ਦੇਣੇ ਪਏ, ਪਰ ਉਹ ਸਾਰੇ ਪਾਸ ਕਰਦੇ ਗਏ। ਉਹਨਾਂ ਦੇ ਸਭ ਤੋਂ ਪਿਆਰੇ ਬਣ ਗਏ। ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਨੌਕਰੀ ਛੱਡ ਕੇ ਜ਼ੈਲਦਾਰਾਂ ਦਾ ਮੁੰਡਾ ਇੱਕ ਫਕੀਰ ਦੇ ਮਗਰ ਲੱਗ ਗਿਆ। ਇਹ ਸੁਣ ਕੇ ਬਾਬਾ ਜੀ ਦੇ ਵੱਡੇ ਭਰਾ ਉਹਨਾਂ ਨੂੰ ਅਕਸਰ ਫੜ ਕੇ ਘਰ ਲੈ ਆਉਂਦੇ ਅਤੇ ਕਦੀ-ਕਦੀ ਹੱਥ ਵੀ ਚੁੱਕਦੇ। ਬਾਬਾ ਜੀ ਨੇ ਕਈ ਵਾਰ ਮਨ੍ਹਾ ਕੀਤਾ, ਕਿਹਾ ਕਿ ਲਾਲਾ, ਹੱਥ ਨਹੀਂ ਚੁੱਕਣਾ, ਪਰ ਬਾਬਾ ਜੀ ਦੇ ਭਰਾ ਨਹੀਂ ਮੰਨੇ। ਬਾਬਾ ਜੀ ਨੇ ਅਖੀਰ ਕਿਹਾ ਕਿ ਠੀਕ ਹੈ, ਫਿਰ ਤੂੰ ਇੱਦਾਂ ਨਹੀਂ ਮੰਨਣਾ। ਹੁਣ ਤੈਨੂੰ ਫੇਰ ਦੇਖਾਂਗੇ ਕੁੱਟਦੇ ਨੂੰ, ਜਦ ਤੇਰੇ ਪੁੱਤ ਤੇਰੀ ਅੱਖਾਂ ਦੇ ਸਾਹਮਣੇ ਫਕੀਰ। ਫਕੀਰਾਂ ਦੇ ਮੂੰਹ ਦੇ ਬੋਲ ਹਮੇਸ਼ਾ ਅਟਲ ਹੁੰਦੇ ਨੇ। ਬਾਬਾ ਜੀ ਇਹ ਕਹਿ ਕੇ ਫੇਰ ਸ਼ੇਰੇ ਸ਼ਾਹ ਜੀ ਕੋਲ ਚਲੇ ਗਏ। ਜਾ ਵੇ ਰਾਹੀਆ ਤੁਰਿਆ ਜਾ, ਅਸੀਂ ਜ਼ੋਰ ਵਿਖਾ ਕੇ ਕੀ ਲੈਣਾ, ਅਸੀਂ ਆਪਣਾ ਯਾਰ ਮਨਾ ਲੈਣਾ, ਦੁਨੀਆ ਨੂੰ ਮਨਾ ਕੇ ਕੀ ਲੈਣਾ। ਇੱਦਾਂ ਹੀ ਚੱਲਦੇ ਰਹੇ। ਆਜ਼ਾਦੀ ਤੋਂ ਕੁਝ ਸਾਲ ਬਾਅਦ ਇੱਕ ਦਿਨ ਸ਼ੇਰੇ ਸ਼ਾਹ ਜੀ ਦਾ ਪੁੱਤ ਅਤੇ ਨੂੰਹ ਉਹਨਾਂ ਨੂੰ ਵਾਪਸ ਲੈ ਕੇ ਜਾਣ ਦੇ ਲਈ ਆ ਗਏ। ਸ਼ੇਰੇ ਸ਼ਾਹ ਜੀ ਨੇ ਕਿਹਾ ਕਿ ਮੈਨੂੰ ਲੈ ਕੇ ਜਾਣ ਤੋਂ ਪਹਿਲਾਂ ਵਿਦਿਆ ਸਾਗਰ ਨੂੰ ਪੁੱਛ ਲਵੋ। ਬਾਬਾ ਜੀ ਕਹਿੰਦੇ ਕਿ ਤੁਹਾਡੇ ਪਿਤਾ ਜੀ ਹਨ, ਮੈਂ ਕਿਵੇਂ ਮਨ੍ਹਾ ਕਰ ਸਕਦਾ, ਜਿੱਦਾਂ ਤੁਸੀਂ ਠੀਕ ਸਮਝੋ। ਫਿਰ ਬਾਬਾ ਜੀ ਸ਼ੇਰੇ ਸ਼ਾਹ ਜੀ ਨੂੰ ਕਹਿੰਦੇ, ਪਰ ਤੁਸੀਂ ਮੈਨੂੰ ਬਹੁਤ ਯਾਦ ਆਉਂਗੇ। ਸ਼ੇਰੇ ਸ਼ਾਹ ਜੀ ਕਹਿੰਦੇ, ਜਦੋਂ ਵੀ ਤੂੰ ਮੈਨੂੰ ਯਾਦ ਕਰਿਆ ਕਰੇਂਗਾ, ਮੈਂ ਤੈਨੂੰ ਮਿਲਣ ਆ ਜਾਵਾਂਗਾ। ਫਿਰ ਜਦੋਂ ਸ਼ੇਰੇ ਸ਼ਾਹ ਜੀ ਜਾਣ ਲੱਗੇ ਤਾਂ ਬਾਬਾ ਜੀ ਨੂੰ ਕੋਲ ਬੁਲਾਇਆ ਤੇ ਕਿਹਾ, ਮੇਰੇ ਤੋਂ ਬਾਅਦ ਦੁਨੀਆ ਤੈਨੂੰ ਯਾਦ ਰੱਖੇਗੀ, ਤੇਰਾ ਨਾਮ ਰਹਿੰਦੀ ਦੁਨੀਆ ਤੱਕ ਆਬਾਦ ਰਹੇਗਾ। ਤੂੰ ਮੇਰੀ ਪੀੜ੍ਹੀ ਦਾ ਵਾਰਿਸ ਹੈ। ਅੱਜ ਤੋਂ ਬਾਅਦ ਤੇਰਾ ਨਾਮ ਮੁਰਾਦ ਸ਼ਾਹ ਹੋਵੇਗਾ। ਜੋ ਵੀ ਤੇਰੇ ਦਰ ਤੇ ਆਏਗਾ, ਮੂੰਹ ਮੰਗੀਆਂ ਮੁਰਾਦਾਂ ਪਾਏਗਾ। ਬਾਬਾ ਜੀ ਹਮੇਸ਼ਾ ਕਹਿੰਦੇ ਸੀ, ਝੋਲੀ ਭਰ ਦਊ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਦੇਖ ਮੰਗ ਕੇ।